ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਕਿ ਐਮਰਜੈਂਸੀ ਵਾਰਡ ਦੇ ਵਿੱਚ ਹਸਪਤਾਲ ਦੇ ਗੁੰ\ਡਾ\ਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਪਰ ਇਹ ਸਾਰੀਆਂ ਜੋ ਤਸਵੀਰਾਂ, ਇਹ ਘਟਨਾ ਹੈ, ਉਹ ਸਾਰੇ ਉੱਥੇ ਹਸਪਤਾਲ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਤਾ ਚੱਲਦਾ ਹੈ ਕਿ ਹਸਪਤਾਲ ਦੇ ਵਿੱਚ ਵੀ ਹੁਣ ਗੁੰਡੇ ਜੋ ਬਦਮਾਸ਼ ਨੇ, ਉਹਨਾਂ ਦੇ ਵੱਲੋਂ ਮਾਹੌਲ ਖਰਾਬ ਕੀਤਾ ਜਾਂਦਾ, ਜਿੱਥੇ ਕਿ ਮਰੀਜ਼ ਵੀ ਹੁੰਦੇ ਨੇ। ਦੱਸਦੇ ਕਿ ਇੱਕ ਮਿਨੀ ਓਟੀਬੀ ਦੇ ਵਿੱਚ ਇੱਕ ਵਿਅਕਤੀ ਹੁੰਦਾ ਹੈ, ਜਿਸ ਤੇ ਕਿ ਜਾਨਲੇਵਾ ਹਮਲਾ ਹੋਇਆ ਹੁੰਦਾ ਹੈ ਅਤੇ ਉਹ ਵਿਅਕਤੀ ਆਪਣਾ ਇਲਾਜ ਕਰਵਾ ਰਿਹਾ ਹੁੰਦਾ, ਪਰ ਇਸ ਦੌਰਾਨ ਕੁਝ ਹਮਲਾਵਰ ਉੱਥੇ ਹਸਪਤਾਲ 'ਚ ਦਾਖਲ ਹੋ ਜਾਂਦੇ ਨੇ, ਜਿਸ ਤੋਂ ਬਾਅਦ ਕਿ ਪੀੜਤ ਵਿਅਕਤੀ ਦੀ ਕੁੱਟਮਾਰ ਕਰਨ ਲੱਗ ਜਾਂਦੇ ਨੇ। ਦੱਸਦੇ ਕਿ ਜਿਸ ਵਿਅਕਤੀ ਨੂੰ ਤਸਵੀਰਾਂ ਦੇ ਵਿੱਚ ਕੁੱਟਮਾਰ ਕਰ ਰਹੇ ਨੇ, ਇਹ ਪਿੰਡ ਬਲਾਲੋ ਦੇ ਮੌਜੂਦਾ ਸਰਪੰਚ। ਦਰਅਸਲ ਇਹ ਮਾਮਲਾ ਫਗਵਾੜਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਬਲਾਲੋ ਪਿੰਡ ਦੇ ਮੌਜੂਦਾ ਸਰਪੰਚ, ਜਿਸ ਦਾ ਨਾਮ ਦਿਆਲ ਸਿੰਘ ਹੈ, ਉਸ ਤੇ ਕੁਝ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਜਿੱਥੇ ਕਿ ਪੀੜਤ ਵਿਅਕਤੀ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਪਿੰਡ ਬਲਾਲੋ 'ਚ ਜ਼ਮੀਨ ਠੇਕੇ ਤੇ ਲੈ ਕੇ ਖੇਤੀਬਾੜੀ ਦਾ ਕੰਮ ਕਰਦਾ ਹੈ ਅਤੇ ਜਦੋਂ ਬੰਟੋਰੀ ਪਿੰਡ ਦੇ ਇੱਕ ਸਾਬਕਾ ਸਰਪੰਚ ਦੇ ਘਰ ਜਾਂਦਾ ਹੈ ਕਿਸੇ ਕੰਮ ਦੇ ਲਈ, ਤਾਂ ਉੱਥੇ ਕੁਝ ਨੌਜਵਾਨਾਂ ਦੇ ਵੱਲੋਂ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਪੀੜਤ ਵਿਅਕਤੀ ਦੇ ਵੱਲੋਂ ਇਹ ਦੋਸ਼ ਲਗਾਏ ਗਏ ਨੇ ਕਿ ਇਹ ਜੋ ਹਮਲਾ ਹੈ, ਉਸ ਦਾ ਕਾਰਨ ਸਰਪੰਚੀ ਦੀ ਚੋਣਾਂ ਜਿੱਤਣਾ ਹੈ। ਫਿਲਹਾਲ ਪੀੜਤ ਵਿਅਕਤੀ ਦੇ ਵੱਲੋਂ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਅਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਦਿਆਲ ਚੰਦ ਹੈ ਜੀ।
ਆ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਆ, ਸਿਵਲ ਹਸਪਤਾਲ ਆਏ ਆ, ਕੀ ਮਾਮਲਾ ਭਾਜੀ ਇਹ?
ਭਾਜੀ, ਪਹਿਲਾਂ ਪਿੰਡ ਪੰਡੋਰੀ ਪਿੰਡ, ਮੇਰਾ ਪਿੰਡ ਬਲਾਲੋ ਆ।
ਅੱਛਾ ਜੀ।
ਮੈਂ ਪੰਡੋਰੀ ਪਿੰਡ ਕਿਸੇ ਦੇ ਘਰ ਗਿਆ ਹੋਇਆ ਸੀ।
ਹੂੰ।
ਉੱਥੇ ਦੋ ਬੰਦੇ ਆਏ ਅੰਦਰ, ਦੋ ਆਏ, ਬਾਹਰ ਹੋਣਗੇ ਪਤਾ ਨਹੀਂ ਮੈਨੂੰ।
ਹੂੰ।
ਉਹਨੇ ਅੰਦਰ ਬੈਠਿਆਂ ਤੇ ਆ ਕੇ ਹਮਲਾ ਕਰਤਾ। ਤੇ
ਪਹਿਲਾਂ ਜਦੋਂ ਹਮਲਾ ਹੋਇਆ ਤੁਸੀਂ ਸਿਵਲ ਹਸਪਤਾਲ ਆ ਗਏ ਸੀਗੇ?
ਸਿਵਲ ਹਸਪਤਾਲ ਆ ਗਏ ਹਾਂ ਜੀ।
ਟਰੀਟਮੈਂਟ ਚਾਲੂ ਸੀਗਾ?
ਟਰੀਟਮੈਂਟ ਮੇਰੇ ਟਾਂਕੇ ਲੱਗ ਗਏ ਸੀ।
ਹਾਂਜੀ।
ਤੇ ਇੱਥੇ ਅੰਦਰ ਹਜੇ ਮੇਰੇ ਪੱਟੀਆਂ ਹੋ ਰਹੀਆਂ ਸੀ।
ਹਾਂਜੀ।
7-8 ਗੁੰਡੇ ਆਏ ਆ।
ਹਾਂਜੀ।
ਅੰਦਰੇ ਐਮਰਜੈਂਸੀ ਦੇ ਅੰਦਰੇ ਉਹਨੇ ਆਉਂਦੇ ਹੀ ਬਾਹਰ ਸ਼ੁਰੂ ਕਰ ਦਿੱਤੇ।
ਸਿਵਲ ਹਸਪਤਾਲ ਦੇ ਅੰਦਰ ਹੀ ਤੁਹਾਨੂੰ ਕੁੱਟਿਆ?
ਹਾਂਜੀ, ਐਮਰਜੈਂਸੀ ਵਾਰਡ ਦੇ ਅੰਦਰ ਹੀ।
ਤੇ ਮੌਕੇ 'ਤੇ ਜਿਹੜੀ ਇੱਥੇ ਪੁਲਿਸ ਸੀਗੀ ਉਹ ਆਈ ਮੌਕੇ 'ਤੇ?
ਮੌਕੇ ਤੋਂ ਬਾਅਦ ਵਿੱਚ ਆਈ ਜੀ ਉਹ ਵੀ ਆਈ।
ਤੇ ਕਿਹੜੇ ਕਿਹੜੇ ਬੰਦੇ ਸੀ ਭਾਈ, ਪਛਾਣਦੇ ਹੋ?
ਮੈਂ ਇੱਕ ਬੰਦੇ ਨੂੰ ਪਛਾਣਦਾ ਜੀ।
ਇੱਕ ਬੰਦੇ ਨੂੰ ਪਛਾਣਦੇ ਹੋ?
ਹਾਂਜੀ।
ਕੀ ਨਾਮ ਆ ਉਹਨਾਂ ਦਾ?
ਉਹਦਾ ਨਾਮ ਸੋਨੂੰ ਆ ਜੀ।
ਉਹਦੇ ਨਾਲ ਕਿੰਨੇ ਬੰਦੇ ਸੀ ਹੋਰ?
ਬੰਦੇ ਤਕਰੀਬਨ ਮੇਰੇ ਹਿਸਾਬ ਨਾਲ 7-8 ਹੋਣੇ ਆ ਜੀ।
ਕੀ ਹਥਿਆਰ ਸੀਗੇ ਉਹਨਾਂ ਦੇ ਕੋਲ ਭਾਜੀ?
ਭਾਜੀ, ਕੁਛ ਪਤਾ ਹੀ ਨਹੀਂ ਲੱਗਾ, ਇੱਕਦਮ ਤਾਂ ਬਾਹਰ ਸ਼ੁਰੂ ਕਰਦੇ ਕਿਰਪਾਨਾਂ, ਟਕੂਏ ਟੁਕੇ, ਪਤਾ ਨਹੀਂ ਕੀ ਕੁਛ ਸੀਗਾ ਉਹਨਾਂ ਕੋਲ।
ਨਹੀਂ, ਤੁਹਾਡੇ ਜਦੋਂ ਮਾਰਿਆ ਉਹਨਾਂ ਨੇ ਕੁਛ ਆਪਾਂ ਨੂੰ ਫੀਲ ਤਾਂ ਹੋਇਆ ਹੋਊਗਾ ਕਿ ਕਿਹੜੇ ਕਿਹੜੇ ਹਥਿਆਰ ਨਾਲ ਮਾਰਿਆ?
ਭਾਜੀ, ਇੱਕਦਮ ਤਾਂ ਟੱਕ ਲੱਗ ਗਿਆ ਯਾਰ, ਟਾਈਮ ਹੀ ਨਹੀਂ ਮਿਲਿਆ। ਅੰਦਰ ਜਿਹੜਾ ਸਟਾਫ ਸੀਗਾ, ਡਾਕਟਰ ਮੇਰੇ ਪੱਟੀਆਂ ਕਰਦੇ, ਉਹਨਾਂ ਨੂੰ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਹੈ।
ਤੇ ਭਾਜੀ ਕਿੱਥੇ ਕਿੱਥੇ ਸੱਟ ਲੱਗੀ ਦੁਬਾਰਾ ਤੁਹਾਡੇ ਹੁਣ?
ਆਹ ਸੱਟ ਭਾਜੀ ਦੇਖ ਲਓ, ਤੁਹਾਡੇ ਕੈਮਰੇ ਦੇ ਵਿੱਚ ਸਾਰਾ ਕੁਛ ਹੈਗਾ।
ਠੀਕ ਹੈ ਜੀ। ਅਤੇ ਹੁਣ ਤੁਸੀਂ ਕਿੰਨੇ ਟਾਂਕੇ ਵਗੈਰਾ ਲੱਗੇ ਜਾਂ ਕੋਈ ਐਕਸਰਾ ਵਗੈਰਾ ਕਰਾਇਆ, ਕੁਛ ਪਤਾ ਲੱਗਾ ਭਾਅ ਜੀ?
ਐਕਸਰੇ ਹੋਏ ਆ, ਹਜੇ ਰਿਪੋਰਟਸ ਕੋਈ ਨਹੀਂ ਮੈਨੂੰ ਜੀ।
ਅਤੇ ਕੀ ਮੰਗ
ਤਕਰੀਬਨ 10 ਐਕਸਰੇ ਹੋ ਗਏ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਭਾਅ ਜੀ?
ਮੰਗ ਇਹੀ, ਜਿਹੜੇ ਗੁੰਡੇ ਇੱਥੇ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਨਹੀਂ ਦੂਜਾ ਹੋਣ ਦਿੱਤਾ, ਸਾਨੂੰ ਪਿੰਡ ਛੱਡ ਦੇਣਗੇ।
ਅਤੇ ਜਿੱਥੇ ਜਿੱਥੇ ਤੁਹਾਡਾ ਇਲਾਜ ਚੱਲਦਾ ਸੀ ਜਿੱਥੇ CCTV ਕੈਮਰੇ ਹੈਗੇ ਸੀਗੇ ਭਾਅ ਜੀ?
ਪ੍ਰਸ਼ਾਸਨ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਉਂਦਾ? ਹਾਂਜੀ।
ਠੀਕ ਹੈ ਜੀ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ? ਇੱਕ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ 'ਚ ਲਿਆਂਦਾ ਗਿਆ ਜੀ।
ਇੱਕ ਦਰਮਿਆਨੀ ਉਮਰ ਦਾ ਮੇਲ ਬੰਦਾ ਥਾਣਾ ਸਦਰ ਦੇ ਏਰੀਏ ਦਾ ਲੜਾਈ ਝਗੜੇ ਦੇ ਨਾਲ ਮੇਰੇ ਕੋਲ ਆਇਆ, ਜਿਸ ਦੀ ਅਸੀਂ ਸ਼ੁਰੂਆਤੀ ਇਲਾਜ ਕਰਕੇ ਸ਼ੁਰੂ ਕਰਕੇ ਇੰਜੈਕਸ਼ਨ ਵਗੈਰਾ ਲਗਾ ਕੇ ਦਾਖਲ ਕਰਕੇ ਪਰਚਾ ਕੱਟਿਆ ਜਾ ਰਿਹਾ ਤੇ ਜੋ ਕਿ ਪੁਲਿਸ ਨੂੰ ਥਾਣੇ ਭੇਜ ਦਿੱਤਾ ਜਾਏਗਾ।